ਲਹਿਰਾ ਗਾਗਾ ਸ਼ਹਿਰ ਦੇ ਨੇੜਿਓਂ ਲਹਿਰਾ ਸੁਨਾਮ ਮੁੱਖ ਮਾਰਗ ਤੋਂ ਲੰਘਦੀ ਘੱਗਰ ਬ੍ਰਾਂਚ ਨਹਿਰ ਦੀਆਂ ਇਹ ਤਸਵੀਰਾਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਨਹਿਰ ਦੇ ਵਿੱਚ 15 ਫੁੱਟ ਪਾੜ ਪੈ ਗਿਆ ਹੈ। ਪਾਣੀ ਇੰਨਾ ਛੱਡਿਆ ਗਿਆ ਕਿ ਇਸ ਨਹਿਰ ਦੇ ਵਿੱਚ ਪਾੜ ਪੈ ਗਿਆ, ਜਿਸ ਕਾਰਨ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇਸ ਨਹਿਰ ਦੀ ਡੂੰਘਾਈ ਲਗਭਗ 8 ਫੁੱਟ ਦੇ ਕਰੀਬ ਹੈ। ਸ਼ਹਿਰ ਨਿਵਾਸੀਆਂ ਨੇ ਦੱਸਿਆ ਕਿ ਨਹਿਰ 'ਚ ਕੱਲ ਸ਼ਾਮ ਨੂੰ ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਛੱਡਿਆ ਗਿਆ, ਜੋ ਪੁਲਾਂ ਦੇ ਨਾਲ ਖਹਿ ਕੇ ਲੰਘ ਰਿਹਾ ਸੀ। ਇਸ ਕਾਰਨ ਕਾਠ ਪੁਲ ਕੋਲ ਰੇਲ ਗੱਡੀਆਂ ਵੀ ਬਹੁਤ ਧੀਮੀ ਰਫ਼ਤਾਰ ਦੇ ਵਿੱਚ ਲੰਘ ਰਹੀਆਂ ਸੀ। ਇਸ ਭਾਰੀ ਮਾਤਰਾ ਦੇ ਵਿੱਚ ਪਾਣੀ ਛੱਡੇ ਜਾਣ ਦੇ ਕਾਰਨ ਨਹਿਰ ਦੇ ਵਿੱਚ ਪਾੜ ਪੈ ਗਿਆ ਵਾ। ਜੀ ਹਾਂ, ਲੋਕਾਂ ਨੇ ਕਿਹਾ ਕਿ ਇਹ ਵੀ ਗਨੀਮਤ ਰਹੀ ਕਿ ਪਾੜ ਸ਼ਹਿਰ ਤੋਂ ਦੂਜੇ ਪਾਸੇ ਪਿਆ, ਉਧਰ ਡੂੰਘੇ ਖਤਾਨ ਨੇ। ਜੇਕਰ ਇਹ ਪਾੜ ਸ਼ਹਿਰ ਵਾਲੇ ਪਾਸੇ ਪੈ ਜਾਂਦਾ ਤਾਂ ਬਹੁਤ ਭਾਰੀ ਨੁਕਸਾਨ ਹੋ ਜਾਣ ਦੇ ਖਦਸ਼ੇ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਸੀ। ਹੁਣ ਵੀ ਇਹ ਪਾੜ ਜੇਕਰ ਜਲਦੀ ਬੰਦ ਹੋ ਜਾਵੇ ਤਾਂ ਖਤਰਾ ਨਹੀਂ, ਜੇਕਰ ਪਾੜ ਹੋਰ ਵੱਧ ਗਿਆ ਤਾਂ ਬੰਦ ਨਾ ਹੋਇਆ ਤਾਂ ਪਿੰਡ ਗਾਗਾ ਨੂੰ ਵੀ ਖਤਰਾ ਪੈਦਾ ਹੋ ਸਕਦਾ ਹੈ। ਇਸ ਸੰਬੰਧੀ ਹਾਜ਼ਰ ਥਾਣਾ ਸਦਰ ਮੁਖੀ ਇੰਸਪੈਕਟਰ ਨੇ ਦੱਸਿਆ ਕਿ ਸਾਡੀ ਪੁਲਿਸ ਮੌਕੇ ਤੇ ਪਹੁੰਚ ਗਈ, ਜੋ ਪਲ ਪਲ ਦੀ ਨਿਗਰਾਨੀ ਰੱਖ ਰਹੀ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਸਮੇਂ ਨਹਿਰੀ ਵਿਭਾਗ ਦਿਆਲਪੁਰਾ ਦੇ ਨਾਲ ਸੰਬੰਧਿਤ ਐਸਡੀਓ ਨੇ ਦੱਸਿਆ ਕਿ ਪਾੜ ਜਲਦੀ ਬੰਦ ਕਰ ਲਿਆ ਜਾਵੇਗਾ, ਜੇਸੀਬੀ ਮਸ਼ੀਨਾਂ ਆ ਗਈਆਂ ਨੇ ਤੇ ਮਿੱਟੀ ਦੇ ਥੈਲੇ ਭਰ ਰਹੇ ਨੇ। ਉਹਨਾਂ ਇਹ ਵੀ ਦੱਸਿਆ ਕਿ ਨਹਿਰ ਨੂੰ ਬਣੇ ਨੂੰ 40 ਸਾਲ ਦੇ ਕਰੀਬ ਹੋ ਚੁੱਕੇ ਨੇ, ਜਿਸ ਕਾਰਨ ਨਹਿਰ ਦੇ ਕਿਨਾਰਿਆਂ ਦੀ ਹਾਲਤ ਖਸਤਾ ਹੈ। ਇਸ ਨੂੰ ਨਵੀਂ ਬਣਾਉਣ ਦੇ ਲਈ ਤਜਵੀਜ਼ ਭੇਜੀ ਜਾ ਚੁੱਕੀ ਹੈ, ਪਾਸ ਹੋਣ ਉਪਰੰਤ ਜਲਦੀ ਬਣਾਈ ਜਾਵੇਗੀ। ਦੂਜੇ ਪਾਸੇ ਸ਼ਹਿਰ ਨਿਵਾਸੀਆਂ ਨੇ ਇਸ ਲਈ ਮੰਗ ਕੀਤੀ ਹੈ ਕਿ ਜੇਕਰ ਇਹ ਨਹਿਰ ਦੁਬਾਰਾ ਬਣਦੀ ਹੈ ਤੇ ਇਸ ਦੀ ਡੂੰਘਾਈ ਘੱਟ ਕਰਕੇ ਇਸ ਨੂੰ ਚੌਰਸ ਬਣਾਇਆ ਜਾਵੇ। ਇਸ 'ਚ ਤਿਲਕ ਕੇ ਡੁੱਬਣ ਕਾਰਨ ਜਾਂ ਗੁੱਸੇ ਵਿੱਚ ਆ ਕੇ ਛਾਲ ਮਾਰਨ ਕਰਕੇ ਬਹੁਤ ਸਾਰੀਆਂ ਜਾਨਾਂ ਜਾ ਚੁੱਕੀਆਂ ਨੇ। ਕੀ ਕੁਝ ਕਹਿਣਾ ਲੋਕਾਂ ਦਾ, ਆਓ ਸੁਣਦੇ ਹਾਂ।
ਇਹ ਜਦੋਂ ਆਪਾਂ ਜੀ ਲਹਿਰਗਾਗੇ ਤੋਂ ਕੋਟੜਾ ਨੂੰ ਜਾਂਦੇ ਹਾਂ ਜੀ, ਉਹਦੇ ਵਿਚਾਲੇ ਪੁਲ ਤੋਂ ਘੱਟੋ ਘੱਟ ਅੱਧੀ ਕਿਲੋਮੀਟਰ ਤੋਂ ਥੋੜਾ ਜਿਹਾ ਘੱਟ ਆ, ਇਹ ਲਹਿਰ ਦੇ ਵਿੱਚ ਜਿਹੜੀ ਨਹਿਰ ਜਾਂਦੀ ਆ ਉੱਥੇ ਪਾੜ ਪੈ ਚੁੱਕਾ ਜੀ। ਹੁਣ ਤਾਂ ਘੱਟੋ ਘੱਟ ਜੀ 10-15 ਫੁੱਟ ਦਾ ਪਾੜ ਪਿਆ ਜੀ। ਜੇ ਜਲਦੀ ਇਹ ਤੇ ਗੌਰ ਨਾ ਕੀਤੀ ਗਈ ਜੀ, ਇਹ ਵੱਧ ਕੇ ਹੋਰ ਬਹੁਤ ਵੱਡਾ ਪਾੜ ਹੋ ਸਕਦਾ ਜੀ। ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਉਧਰ ਜੋ ਆਪਣਾ ਪਾਣੀ ਆ ਬਹੁਤ ਰਫ਼ਤਾਰ ਨਾਲ ਗੱਗ ਵਾਲੀ ਸਾਈਡ ਨੂੰ ਪਾਣੀ ਜਾਣ ਲੱਗ ਰਿਹਾ ਜੀ। ਉੱਥੇ ਜੋ ਵੀ ਕੋਈ ਘਰ ਨੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉੱਥੇ ਨੁਕਸਾਨ ਮਤਲਬ ਹੋ ਸਕਦਾ ਹੈ ਜੀ।
ਨਹਿਰ ਫੁੱਲ ਭਰਦੀ
ਨਹਿਰ ਫੁੱਲ ਜਾ ਰਹੀ ਹੈ ਜੀ। ਪਹਿਲਾਂ ਵੀ ਅੱਧਾ ਪੌਣਾ ਘੰਟਾ ਪਹਿਲਾਂ ਹੀ ਮੈਨੂੰ ਫੋਨ ਆਇਆ ਸੀ, ਉਹ ਤੋਂ ਆਪਣਾ ਮਿੱਤਰ ਹੈ ਜੀ, ਉਹ ਨੰਬਰ ਮੰਗ ਰਹੇ, ਕਹਿੰਦਾ ਵੀ ਜੋ ਪਿੱਛੇ ਕਾਟ ਪੁਲ ਆ ਜੀ, ਉਹ ਵੀ ਪੂਰਾ ਮਤਲਬ ਕਾਟ ਪੁਲ ਦੇ ਨਾਲ ਖਿਸਕ ਕੇ ਪਾਣੀ ਜਾ ਰਿਹਾ, ਜੋ ਟ੍ਰੇਨ ਆ ਗੱਡੀ ਬਹੁਤ ਸਲੋ ਜਾ ਰਹੀ ਉੱਥੋਂ, ਪਾਣੀ ਹੱਦ ਤੋਂ ਜ਼ਿਆਦਾ ਨਹਿਰ ਦੇ ਵਿੱਚ ਛੱਡਿਆ ਹੋਇਆ ਜੀ।
ਨਹਿਰੀ ਵਿਭਾਗ ਦਾ ਕੋਈ ਆਇਆ ਕੋਈ ਉੱਪਰ ਗੱਲਬਾਤ?
ਹਾਲੇ ਤੱਕ ਤਾਂ ਜੀ ਕੋਈ ਇਸ ਤਰ੍ਹਾਂ ਦਾ ਕੋਈ ਦਿਖਿਆ ਨਹੀਂ ਹਲੇ। ਬਾਕੀ ਵੀਰ ਕਹਿਰ ਨੇ ਵੀ ਫੋਨ ਕੀਤਾ ਹੋਇਆ ਉਹਨਾਂ ਨੂੰ ਵੀ ਜਦੋਂ ਹੀ ਕੋਈ ਇਹ ਤੇ ਐਕਸ਼ਨ ਹੋਊਗਾ ਫੇਰ ਹੀ ਪਤਾ ਲੱਗੂ ਜੀ। ਫਿਲਹਾਲ ਤੱਕ ਕੋਈ ਨਹੀਂ ਹੈਗਾ ਜੀ।
ਇਹ ਜੀ ਜਿਹੜੀ ਆਪਣੀ ਨਹਿਰ ਹੈ ਲਹਿਰੇ ਵਾਲੀ, ਇਹਦੇ 'ਚ ਅੱਜ ਪਾਣੀ ਕਾਫੀ ਜ਼ਿਆਦਾ ਹੈ। ਤੇ ਇਹ ਲਹਿਰੇ ਤੋਂ ਜਦੋਂ ਆਪਾਂ ਗਾਗੇ ਵੱਲ ਨੂੰ, ਕੋਟੜੇ ਵੱਲ ਨੂੰ ਜਾਂਦੇ ਹਾਂ, ਉਹ ਗਾਗੇ ਪਿੰਡ ਵਾਲੀ ਸਾਈਡ ਪਹਿਲਾਂ ਨਹਿਰ ਦੇ ਵਿੱਚ ਖੱਡ ਟਾਈਪ ਪਿਆ ਸੀ ਪਾੜ, ਸਾਡੀ ਪੁਲਿਸ ਪਾਰਟੀ ਪਹੁੰਚ ਗਈ ਸੀ ਤੇ ਹੁਣ ਥੋੜਾ ਪਾੜ ਵੱਡਾ ਪੈ ਗਿਆ ਤੇ ਨਹਿਰੀ ਵਿਭਾਗ ਨੂੰ ਇਨਫੋਰਮ ਕੀਤਾ ਜਾ ਚੁੱਕਾ ਹੈ ਤੇ ਉਹਨਾਂ ਦੀ ਜੇਸੀਬੀ ਆ ਗਈ ਹੈ ਤੇ ਉਹ ਐਫਰਟਸ ਕਰ ਰਹੇ ਨੇਗੇ, ਜਲਦੀ ਇਹ ਜਿਹੜਾ ਪਾੜ ਪਿਆ ਇਹਨੂੰ ਪੂਰਿਆ ਜਾਊਗਾ।
ਸਰ, ਕਿੰਨੇ ਕੁ ਫੁੱਟ ਦਾ ਪਾੜ ਜਿਹੜਾ ਲੱਗ ਰਿਹਾ ਹੈ?
ਦੇਖੋ, ਹੁਣ ਇਹ ਕਰੀਬ 12-13 ਫੁੱਟ ਦਾ ਪਾੜ ਪੈ ਚੁੱਕਿਆ ਜੀ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, SDO irrigation Gialpura.
ਤੇ ਸਰ, ਜਿਹੜਾ ਇਹ ਪਾੜ ਪਿਆ ਕਿੱਥੇ ਜੇ ਪਿਆ ਹੈਗਾ ਤੇ ਕਿੰਨਾ ਕੁ ਵੱਡਾ ਪਾੜ ਹੈਗਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਰੋਕਣ ਲਈ?
ਇਹ ਪਾੜ ਜੀ ਲਹਿਰੇ ਤੋਂ ਅਰਾਊਂਡ 2 ਕਿਲੋਮੀਟਰ ਦੂਰ ਡਾਊਨਸਟ੍ਰੀਮ ਹੋਇਆ ਐਂਡ ਕੋਈ ਜ਼ਿਆਦਾ ਨਹੀਂ ਹੈ, ਲਗਭਗ 15 ਫੁੱਟ ਦਾ ਪਾੜ ਹੈ ਹਾਲੇ। ਤੇ ਅਸੀਂ ਜੇਸੀਬੀ ਮੌਕੇ ਤੇ ਆ ਗਈ ਹੈ, ਬੈਗ ਭਰ ਰਹੇ ਹਾਂ। ਅਸੀਂ ਹੋਪ ਸੋ ਕਿ ਅਸੀਂ ਬਹੁਤ ਛੇਤੀ ਇਹਨੂੰ ਪਲੱਗ ਕਰ ਦਾਂਗੇ।
ਸਰ, ਕਦੋਂ ਪਾਣੀ ਛੱਡਿਆ ਗਿਆ ਸੀ ਇਹਦੇ ਵਿੱਚ?
ਪਾਣੀ ਇਸ ਨਹਿਰ ਦੇ ਵਿੱਚ ਲਗਭਗ ਕੱਲ ਸ਼ਾਮ ਨੂੰ ਆਇਆ ਸੀ ਜੀ। ਪਾਣੀ ਇੱਕੋਦਮ ਜ਼ਿਆਦਾ ਆ ਜਾਣ ਕਰਕੇ ਮਤਲਬ ਇੱਕ ਵਾਰ ਹੋ ਗਿਆ। ਅਸੀਂ ਪਰ ਇੰਤਜ਼ਾਮ ਕਰ ਰਹੇ ਹਾਂ।
ਸਰ, ਇਹ ਪਾਣੀ ਜਾ ਕਿੱਥੇ ਰਿਹਾ ਹੁਣ ਜਿਹੜਾ ਪਾੜ ਪਿਆ, ਇਹਦਾ ਨੁਕਸਾਨ ਕੋਈ ਹੋਇਆ ਹੋਵੇ ਜਾਂ?
ਨਹੀਂ, ਇਹ ਨਹਿਰ ਦੇ ਹੀ, ਇਹਦੇ ਨਾਲ ਨਹਿਰ ਦੀ ਜ਼ਮੀਨ ਹੈ, ਜਿਹੜੇ ਖਤਾਨ ਨੇ ਉਹਨਾਂ ਵਿੱਚ ਹੀ ਜਾ ਰਿਹਾ। ਕੋਈ ਨੁਕਸਾਨ ਹਾਲੇ ਤੱਕ ਤਾਂ ਕੋਈ ਦਿਖਿਆ ਨਹੀਂ ਇਹਦੇ ਵਿੱਚ।
ਸਰ, ਇਹਨੂੰ ਪਲਗੜ ਕਰਨ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਬੰਦ ਕਰਨ ਲਈ?
ਪਲੱਗ ਕਰਨ ਲਈ ਆਪਾਂ ਜਿਹੜੇ ਜੇਸੀਬੀ ਮੌਕੇ ਤੇ ਆ ਰਹੀ ਹੈ, ਦੇਖੋ ਤੁਸੀਂ ਚਗਲੀ ਹੋਈ ਹੈ, ਬੈਗ ਭਰੀ ਜਾਂਦੇ ਆ, ਮਿੱਟੀ ਦੇ ਥੱਲੇ ਲਾ ਕੇ ਪਲੱਗ ਕਰਾਂਗੇ ਜੀ ਇਹਨੂੰ ਛੇਤੀ ਤੋਂ ਛੇਤੀ।
ਪਰ ਨਹਿਰ ਦੇ ਕਈ ਹਿੱਸੇ ਇਦਾਂ ਦੇ ਨੇ ਜਿੱਥੇ ਹਜੇ ਤੱਕ ਉਹਨੂੰ ਪੂਰਿਆ ਨਹੀਂ ਗਿਆ, ਜਿਸ ਤਰ੍ਹਾਂ ਜਿੱਥੇ ਆਪਾਂ ਖੜੇ ਆ ਉਸ ਏਰੀਏ ਦੇ ਉੱਤੇ ਵੀ ਦੇਖੋ ਪਿੱਛੇ ਪਾੜ ਪੈਣ ਵਾਲਾ ਹੈਗਾ, ਤਾਂ ਉਹਦੇ ਲਈ
ਹਾਂਜੀ, ਨਹਿਰ ਕਾਫੀ ਪੁਰਾਣੀ ਹੈ ਜੀ, ਅਰਾਊਂਡ 40 ਸਾਲ ਹੈ ਪੁਰਾਣੀ, ਤੇ ਇਹਨੂੰ ਨਵੀਂ ਬਣਾਉਣ ਦੀ ਤਜਵੀਜ਼ ਹੈ, ਇਹਦਾ ਪ੍ਰੋਜੈਕਟ ਵਿਚਾਰ ਅਧੀਨ ਹੈ। ਨਵੀਂ, ਸਾਰੀ ਨਵੀਂ ਹੀ ਬਣੇਗੀ।
ਮਹਿਕਮੇ ਵੱਲੋਂ ਇਹਤੇ ਗੌਰ ਵੀ ਕੀਤੀ ਜਾਂਦੀ ਹੈ ਵੀ ਬੰਦ ਕਰਦੇ ਹੋ,
ਹਾਂਜੀ, ਪੂਰਾ ਨਵਾਂ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਇਹ ਦਿੱਤਾ ਗਿਆ ਜੀ, ਨਵੇਂ ਪ੍ਰੋਜੈਕਟ, ਨਵੀਂ ਬਣੂਗੀ ਜੀ ਸਾਰੀ ਨਹਿਰ।
ਔਰ ਜੇਕਰ ਐਮਰਜੈਂਸੀ ਕੋਈ ਹੋਰ ਹਾਲਾਤ ਇਦਾਂ ਦੇ ਪੈਦਾ ਹੁੰਦੇ ਨੇ ਤਾਂ?
ਫਿਰ ਸਾਡੇ ਕੋਲ ਜੀ ਮੌਕੇ ਤੇ ਜੇਸੀਬੀ ਤੇ ਬੈਗ ਵਗੈਰਾ ਹੈਗੇ ਨੇ। ਹਾਂਜੀ, ਪਹਿਲਾਂ ਵੀ ਚੱਲਦੀ ਆਈ ਹੈ, ਹੁਣ ਵੀ ਚੱਲੂਗੀ। ਇਹ ਤਾਂ ਚਲੋ ਹੁਣ ਮਤਲਬ ਕੁਦਰਤ ਹੈ, ਕਈ ਵਾਰੀ ਜੜ੍ਹਾਂ ਵਗੈਰਾ ਕਰਕੇ।
ਸਰ, ਇਹ ਪਾਣੀ ਬੰਦ ਕਦੋਂ ਤੱਕ ਹੋ ਸਕਦਾ ਜਾਂ ਕੋਈ ਪਾਣੀ ਦੀ ਲੋੜ ਹੈਗੀ ਆ ਹੁਣ ਕਿਸਾਨ?
ਪਾਣੀ ਦੀ ਲੋੜ ਹੈ ਜੀ, ਪਾਣੀ ਦੀ ਲੋੜ ਹੈ ਝੋਨੇ ਦੀ, ਤਾਂ ਇਹਦੇ ਕਰਕੇ ਮਤਲਬ ਇੰਨੀ ਛੇਤੀ ਅਸੀਂ ਬੰਦ ਤਾਂ ਨਹੀਂ ਕਰ ਨਹੀਂ ਸਕਦੇ ਇਹਨੂੰ, ਪਰ ਹਾਂ ਪਿੱਛੋਂ ਅਸੀਂ ਰਿਡਕਸ਼ਨ ਲਈ ਹੋਈ ਹੈ, ਜਿੰਨੀ ਛੇਤੀ ਰਿਡਕਸ਼ਨ ਆ ਜਾਊਗੀ ਉਨੀ ਛੇਤੀ ਘੱਟ ਜੂਗਾ ਜੀ।
Subscribe to One India channel and never miss an update.